ਸਾਡੇ ਕੋਲ ਜਦੋਂ ਕੋਈ ਅਸੀਂ ਨਾਂ ਪਾਉਂਦੇ ਆ ਇਹ ਮੈਂਬਰ ਸ਼੍ਰੋਮਣੀ ਕਮੇਟੀ ਜਿਹੜੇ ਉਹ ਹਲਕੇ ਦੇ ਜਿੰਨੇ ਕੋਈ ਜਿਹਨੇ ਜਾਣਾ ਹੁੰਦਾ ਯਾਤਰਾ ਤੇ, ਜੋ ਸਿੱਖ ਕੌਮ ਤੋਂ ਜਿਹੜੇ ਗੁਰਧਾਮ ਵਿਛੜੇ ਨੇ, ਉਹਨਾਂ ਦੀ ਯਾਤਰਾ ਤੇ ਕਿਸੇ ਨੇ ਜਾਣਾ ਹੁੰਦਾ ਤੇ ਉਹ ਮੈਂਬਰ ਸਾਹਿਬ ਸਿਫਾਰਿਸ਼ ਕਰਕੇ ਭੇਜਦੇ ਨੇ। ਇਹ ਵੀ ਰੂਟੀਨ 'ਚ ਮੈਂਬਰ ਸਾਹਿਬ ਕੋਲ ਕਿਤੇ ਅਪਰੋਚ ਕੀਤੀ ਹੋਣੀ ਆ, ਮੈਂਬਰ ਸਾਹਿਬ ਨੇ ਸਿਫਾਰਿਸ਼ ਕਰਕੇ ਭੇਜ ਦਿੱਤੀ। ਪਰ ਫਰਜ਼ ਸਰਕਾਰਾਂ ਦਾ ਬਣਦਾ ਜਿਹੜੇ ਇਨਕੁਆਇਰੀ ਕਰਦੀਆਂ ਨੇ, ਕਿਉਂਕਿ ਕੋਈ ਵੀ ਬੰਦਾ ਜਿਹੜਾ ਸਰਕਾਰ ਦੀ ਇਨਕੁਆਇਰੀ ਤੋਂ ਬਿਨਾਂ ਪਾਕਿਸਤਾਨ ਨਹੀਂ ਜਾ ਸਕਦਾ। ਇਹ ਪਾਕਿਸਤਾਨ ਏਜੰਸੀਆਂ ਇਨਕੁਆਇਰੀ ਕਰਦੀਆਂ ਨੇ, ਉਸ ਤੋਂ ਬਾਅਦ ਨਾਮ ਵੀ ਕੱਟੇ ਜਾਂਦੇ ਨੇ। ਇਹਦਾ ਮਤਲਬ ਸਰਕਾਰ ਫੇਲ ਹੋਈ ਹੈ, ਉਹਨਾਂ ਨੇ ਇਨਕੁਆਇਰੀ ਪੂਰੀ ਨਹੀਂ ਕੀਤੀ, ਕਿਉਂਕਿ ਕਈ ਬੰਦੇ ਸਾਡੇ ਜਿਹੜੇ ਯਾਤਰੂ ਨੇ ਉਹਨਾਂ ਨੂੰ ਬਾਰਡਰ ਤੇ ਰੋਕ ਲਿਆ ਗਿਆ ਕਿ ਉਹਨਾਂ ਦੀ ਇਨਕੁਆਇਰੀ ਜਿਹੜੀ ਰਿਪੋਰਟ ਸਹੀ ਨਹੀਂ ਆਈ ਜਾਂ ਕੋਈ ਕੇਸ ਦਾ ਕੇਸ ਸੀ। ਕੀ ਇਸ ਬੀਬੀ ਬਾਰੇ ਸਰਕਾਰ ਨੂੰ ਨਹੀਂ ਪਤਾ ਲੱਗਾ ਕਿ ਇਹ ਬੀਬੀ ਦੀ ਕੀ ਨੀਅਤ ਆ ਜਾਂ ਕੀ ਕਿਉਂ ਇਹ ਮੰਨ ਲਓ ਜੇ ਇਹ ਤੇ ਨਹੀਂ ਜਾਂਦੇ ਆ ਗਈ ਤੇ ਉੱਥੋਂ ਚਲ ਗਈ ਹੈ, ਇਹਦਾ ਮਤਲਬ ਪਹਿਲਾਂ ਵੀ ਉਹਦੇ ਨਾਲ ਕੋਈ ਸੰਪਰਕ ਹੁੰਦਾ ਹੋਊਗਾ। ਤੇ ਜੇ ਸੰਪਰਕ ਹੁੰਦਾ ਤਾਂ ਏਜੰਸੀਆਂ ਕੀ ਕਰਦੀਆਂ? ਇਹ ਸਰਕਾਰ ਦੀ ਫੇਲੀਅਰ, ਮੈਂ ਸਮਝਦਾ ਸਰਕਾਰ ਦੀ ਫੇਲੀਅਰ ਆ। ਸਰਕਾਰ ਨੂੰ ਚਾਹੀਦਾ ਸੀ ਕਿ ਉਹ ਇਸ ਬੀਬੀ ਦੀ ਪੜਤਾਲ ਕਰਦੇ ਕਿ ਇਹ ਪਾਕਿਸਤਾਨ ਕਿਹਦੇ ਨਾਲ ਗੱਲ ਕਰਦੀ ਹੈ। ਜੇ ਕਿਸੇ ਨਾਲ ਗੱਲ ਕਰਦੀ ਸੀ ਤਾਂ ਹੀ ਉਹ ਉੱਥੋਂ ਗਾਇਬ ਹੋਈ। ਉਹਨੇ ਮੈਨੂੰ ਇਹ ਪਤਾ ਲੱਗਾ ਕਿ ਉਹਨੇ ਉੱਥੇ ਦੂਜਾ ਨਾਂ ਬਦਲ ਲਿਆ, ਹੋ ਸਕਦਾ ਮੈਰਿਜ ਵੀ ਕਰਾ ਲਈ ਹੋਵੇ, ਵੀ ਕੋਈ ਕਹਿ ਨਹੀਂ ਸਕਦੇ। ਪਰ ਇਹਦੇ ਨਾਲ ਮੈਂ ਸਮਝਦਾ ਕਿ ਇਹਦੇ ਨਾਲ ਪੰਜਾਬ ਦੀ ਬਹੁਤ ਜ਼ਿਆਦਾ ਬਦਨਾਮੀ ਹੋਈ ਹੈ, ਕਿਉਂਕਿ ਬੀਬੀ ਦੇ ਇਸ ਤਰ੍ਹਾਂ ਗਾਇਬ ਹੋਣ ਨਾਲ ਜਿੱਥੇ ਜ਼ਿਲ੍ਹੇ ਦੀ ਬਦਨਾਮੀ ਉੱਥੇ ਪੰਜਾਬ ਦੀ ਬਦਨਾਮੀ ਹੋਈ ਹੈ। ਉੱਥੇ ਹੀ ਜਿਹੜੇ ਯਾਤਰੂ ਜਾਣ ਵਾਲੇ ਜਥੇ ਉਹਨਾਂ ਨੂੰ ਵੀ ਇਸ ਕਾਰਨ ਨਮੋਸ਼ੀ ਝੱਲਣੀ ਪਈ ਆ, ਪਰਿਵਾਰ ਨੂੰ ਨਮੋਸ਼ੀ ਝੱਲਣੀ ਪਈ ਆ। ਮੈਂ ਬੀਬੀ ਦੀ ਇਸ ਗਲਤੀ ਦੀ ਮੈਂ ਬਹੁਤ ਨਿੰਦਾ ਕਰਦਾ, ਕਿਉਂਕਿ ਇਹਦੇ ਨਾਲ ਜਿਹੜੀਆਂ ਉਹ ਦੂਜੇ ਜਿਹੜੇ ਯਾਤਰੂ ਜਾਂਦੇ ਉਹਨਾਂ ਦੀ ਭਾਵਨਾ ਨੂੰ ਠੇਸ ਪਹੁੰਚਦੀ।
ਲੱਗਦਾ ਨਹੀਂ ਕਿਤੇ ਨਾ ਕਿਤੇ ਜਿਹੜਾ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਉਸ ਔਰਤ ਨੇ ਜਿਹੜਾ ਵਿਆਹ ਕਰਵਾ ਲਿਆ ਉੱਧਰ ਜਾ ਕੇ, ਆਪਣਾ ਧਰਮ ਵੀ ਜਿਹੜਾ ਵਾ ਉਹ ਵੀ ਪਰਿਵਰਤਨ ਹੋ ਚੁੱਕਿਆ।
ਮੈਂ ਤਾਂ ਪਹਿਲਾਂ ਤੁਹਾਨੂੰ ਕਿਹਾ ਕਿ ਮੈਨੂੰ ਪਤਾ ਲੱਗਾ ਕਿ ਉੱਥੇ ਉਹਨੇ ਸ਼ਾਇਦ ਨਾਂ ਵੀ ਨੂਰ ਮੁਹੰਮਦ ਕਰਕੇ ਏਦਾਂ ਕੋਈ ਰੱਖ ਲਿਆ ਆ ਤੇ ਉਹਨੇ ਸ਼ਾਇਦ ਵਿਆਹ ਕਰਾ ਲਿਆ। ਇਹਦਾ ਮਤਲਬ ਕਿ ਉਹ ਪਹਿਲਾਂ ਹੀ ਇੱਕ ਬੀਬੀ ਉਹਦੇ ਨਾਲ ਉੱਥੇ ਅਟੈਚ ਹੋਊ ਕਿਸੇ ਨਾਲ, ਕੋਈ ਫੋਨ ਤੇ ਜਾਂ ਕੋਈ ਫੇਸਬੁੱਕ ਤੇ ਜਾਂ ਕਿਸੇ ਤਰ੍ਹਾਂ ਵੀ। ਤੇ ਫਿਰ ਸਾਡੀਆਂ ਏਜੰਸੀਆਂ ਕੀ ਕਰਦੀਆਂ ਨੇ, ਇਹਨਾਂ ਨੇ ਕਿਉਂ ਨਹੀਂ ਉਹ ਬੀਬੀ ਦੀ ਕੋਈ ਪੜਤਾਲ ਕੀਤੀ? ਉਹ ਪਹਿਲਾਂ ਹੀ ਇੱਥੇ ਹੀ ਉਹਨੂੰ ਜਾਣ ਨਹੀਂ ਦੇਣਾ ਚਾਹੀਦਾ, ਕਿਉਂਕਿ ਇਹਦੇ ਨਾਲ ਮੈਂ ਸਮਝਦਾ ਕਿ ਪਰਿਵਾਰ ਨੂੰ ਬੜੀ ਨਮੋਸ਼ੀ ਝੱਲਣੀ ਪੈ ਸਕਦੀ ਆ, ਕਿਉਂਕਿ ਜਿਸ ਪਰਿਵਾਰ ਦੀ ਬੀਬੀ ਇਹ ਗਈ ਆ ਉਸ ਪਰਿਵਾਰ ਤੇ ਕੀ ਬੀਤਦੀ ਹੋਊਗੀ ਇਹ ਤੇ ਉਹ ਵਿਚਾਰੇ ਜਾਣਦੇ ਆ ਨਾ। ਮੈਂ ਬੀਬੀ ਦੇ ਇਸ ਕਦਮ ਦੀ ਨਿੰਦਾ ਕਰਦਾ, ਨਿਖੇਧੀ ਕਰਦਾ ਕਿ ਉਹਨੇ ਇਹ ਜਿਹੜੀ ਜਿੱਥੇ ਸਟੇਟ ਦੀ ਬਦਨਾਮੀ ਕਰਾਈ ਉੱਥੇ ਉਹਨੇ ਆਪਣੇ ਜ਼ਿਲ੍ਹੇ ਦੀ ਬਦਨਾਮੀ ਕਰਾਈ, ਉੱਥੇ ਪਰਿਵਾਰ ਦੀ ਬਦਨਾਮੀ ਕਰਾਈ।
ਲੱਗਦਾ ਨਹੀਂ ਕਿ ਆਉਣ ਵਾਲੇ ਜਿਵੇਂ ਜਥਾ ਅਗਲੀ ਵਾਰ ਜਾਵੇਗਾ ਤਾਂ ਉਸ ਦੇ ਵਿੱਚ ਵੀ ਦਿੱਕਤ ਪਰੇਸ਼ਾਨੀ ਜਿਹੜੀ ਹੋ ਸਕਦੀ?
ਵੇਖੋ ਜੀ, ਅਸੀਂ ਤਾਂ ਪਹਿਲੀ ਗੱਲ ਤੇ ਕੋਸ਼ਿਸ਼ ਕਰਦੇ ਕਿ ਇਕੱਲੀ ਬੀਬੀ ਨਾ ਜਾਵੇ, ਪਰ ਉਹ ਕਿਉਂਕਿ 6-7 ਨਾਂ ਇਕੱਠੇ ਆ ਗਏ, ਉਹਦਾ ਕਰਕੇ ਬੀਬੀ ਉਹ ਇਕੱਲੀ ਨਾਲ ਚਲ ਗਈ। ਸਾਨੂੰ ਪਤਾ ਨਹੀਂ ਹੈ ਕਿ ਕਿਉਂਕਿ ਰਿਲੇਸ਼ਨ ਹੈ ਜਾਂ ਉਹ ਪਰਿਵਾਰ, ਕਿਉਂਕਿ 8 ਨਾਂ ਸਾਡੇ ਇਕੱਠੇ ਆਏ ਆ, 8 ਨਾਵਾਂ ਦੇ ਵਿੱਚ ਇਹ ਸੀ ਤੇ ਸਾਨੂੰ ਇਹ ਉਹ ਕਲੀਅਰ ਨਹੀਂ ਕਰ ਸਕੇ ਕਿ ਇਹ ਇਕੱਲੀ ਬੀਬੀ ਹੈ।
ਨਹੀਂ ਤੇ ਇਕੱਲੀ ਬੀਬੀ ਨੂੰ ਵੈਸੇ ਹੀ ਨਹੀਂ ਜਾਣ ਦਿੰਦੇ।
ਅਗਲੀ ਵਾਰ ਐਸਜੀਪੀਸੀ ਇਹਨਾਂ ਗੱਲਾਂ ਦਾ ਧਿਆਨ।
ਅਸੀਂ ਅੱਗੇ ਅੱਗੇ ਤੋਂ ਹੋਰ ਵੀ ਸੁਚੇਤ ਹੋ ਕੇ ਡਿਊਟੀ ਕਰਾਂਗੇ ਕਿ ਕੋਈ ਵੀ ਇਕੱਲੀ ਬੀਬੀ ਜਿਹੜੀ ਉਹਨੂੰ ਜਿਹੜੀ ਉਹ ਨਾ ਜਾ ਸਕੇ। ਫਿਰ ਵੀ ਅਸੀਂ ਭਾਵੇਂ ਇੱਕ ਚਲੇ ਵੀ ਗਈ ਹੈ, ਤਾਂ ਵੀ ਸਰਪੰਚ ਨੇ ਤਸਦੀਕ ਕੀਤੀ ਆ, ਉੱਥੋਂ ਦੇ ਪਿੰਡ ਦੇ ਨੰਬਰਦਾਰ ਨੇ ਤਸਦੀਕ ਕੀਤੀ, ਉਹਨੇ ਜ਼ਿੰਮੇਵਾਰੀ ਚੁੱਕੀ ਆ ਕਿ ਜ਼ਿੰਮੇਵਾਰੀ ਮੇਰੀ ਹੈ। ਫਿਰ ਵੀ ਬੀਬੀ ਨੇ ਗਲਤੀ ਕੀਤੀ ਹੈ, ਇਹ ਤੇ ਉਹ ਜਾਣਦੀ ਹੈ ਕਿਉਂ ਉਹਨੇ ਗਲਤੀ ਕੀਤੀ।